ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਈ ਹਾਂ। ਅਗਰ ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਆਪਾਂ ਕਿਸ ਤਰ੍ਹਾਂ ਪਰਮੇਸ਼ਵਰ ਕੋਲੋਂ ਦੂਰ ਹਾਂ ਅਤੇ ਆਪਾਂ ਅਸ਼ੀਸ਼ ਨਹੀਂ ਲੈ ਪਾਉਂਦੇ। ਆਪਾਂ ਨੂੰ ਪ੍ਰਭੂ ਆਪਣੇ ਵਚਨ ਰਾਹੀਂ ਹੀ ਬਦਲਦਾ ਹੈ, ਤਾਂ ਹੀ ਆਪਣਾ ਜੀਵਨ ਬਦਲਿਆ ਜਾਂਦਾ ਹੈ, ਇਸ ਤਰ੍ਹਾਂ ਨਹੀਂ। ਅਤੇ ਤੁਸੀਂ ਇਸ ਜ਼ਰੂਰ ਦੱਸਿਓ ਇਸ ਕਹਾਣੀ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਹੈ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਕਹਾਣੀ ਨੂੰ ਪੂਰਾ ਵੋਚ ਕਰਿਓ, ਪੂਰਾ ਤੁਸੀਂ ਦੇਖਿਓ ਇਸ, ਕਿਉਂਕਿ ਇਸ ਕਹਾਣੀ ਦੇ ਥਰੂ ਤੁਹਾਡੀ ਜ਼ਿੰਦਗੀ ਬਦਲ ਸਕਦੀ, ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰੇਗਾ।
एक बार प्रचारक नाई की दुकान पर बाल कटवाने के लिए गया। बातों में बातों में उसने पूछ लिया कि भाई साहब, आप क्या करते हो? तब उस प्रचारक ने कहा कि मैं प्रभु यीशु का प्रचार करता हूँ, क्योंकि मैं प्रभु यीशु का एक सेवक हूँ। तब उस नाई ने कहा कि मैं परमेश्वर बिल्कुल भी विश्वास नहीं करता, क्योंकि असल में कोई परमेश्वर है ही नहीं। तब उसने मुस्कुराते हुए कहा, मूर्ख ने कहा कि अपने मन में कि परमेश्वर कोई है ही नहीं। नाई ने जवाब दिया, यदि कोई परमेश्वर है तो इस दुनिया में इतने दुख, बेरोजगारी, पाप, बीमारी क्यों है? तो प्रचारक ने कहा, इस दुनिया में नाई होते नहीं है। नाई ने कहा, आप क्या कह रहे हो, मैं खुद एक नाई हूँ। प्रचारक ने कहा कि अगर तुम नाई होते तो ये जो बाहर आदमी बैठा है इसकी दाढ़ी बढ़ी हुई क्यों है, उसका रूप क्यों बिगड़ा हुआ है? नाई ने कहा कि मैं तो इसे आधे घंटे में जेंटलमैन बना सकता हूँ, लेकिन ये कभी अंदर आया ही नहीं। तब प्रचारक ने कहा, इस दुनिया की हालत इसीलिए बिगड़ी हुई है क्योंकि लोग परमेश्वर के पास आना ही नहीं चाहते। यदि ये वे परमेश्वर के पास आए तो परमेश्वर इनका जीवन बदल दे देंगे, इसीलिए परमेश्वर के पास नहीं आते।
ਸੱਚਮੁੱਚ ਜਦੋਂ ਆਪਾਂ ਪਰਮੇਸ਼ਵਰ ਦੇ ਕੋਲ ਨਹੀਂ ਜਾਂਦੇ, ਉਹਦੀ ਹਜ਼ੂਰੀ ਵਿੱਚ ਨਹੀਂ ਜਾਂਦੇ, ਤੇ ਆਪਾਂ ਉਹਦੇ ਕੋਲ ਦੂਰ ਹੋ ਜਾਂਦੇ ਹਾਂ। ਜਦੋਂ ਆਪਾਂ ਉਹਦੇ ਕੋਲ ਜਾਵਾਂਗੇ ਤਾਂ ਹੀ ਆਪਣਾ ਜੀਵਨ ਬਦਲਿਆ ਜਾ ਸਕਦਾ, ਜਦੋਂ ਆਪਾਂ ਉਹਦੀ ਆਗਿਆ ਨੂੰ ਮੰਨਾਂਗੇ, ਜਦੋਂ ਆਪਾਂ ਉਹਦੇ ਹੁਕਮਾਂ ਨੂੰ ਮੰਨਦੇ ਹਾਂ। ਮੈਂ ਮੇਰੇ ਜੀਵਨ ਵਿੱਚ ਵੀ ਕੁਛ ਇੱਦਾਂ ਹੋਇਆ, ਮੈਂ ਸੱਤ ਅੱਠ ਸਾਲ ਤੋਂ ਮਸੀਹ ਦੇ ਵਿੱਚ ਤਾਂ ਹੈ ਹਾਂ, ਲੇਕਿਨ ਮੇਰਾ ਜੀਵਨ ਇਸ ਕਰਕੇ ਨਹੀਂ ਪੂਰੀ ਤਰ੍ਹਾਂ ਬਦਲ ਹੋਇਆ ਕਿਉਂਕਿ ਮੈਂ ਪਰਮੇਸ਼ਵਰ ਦੇ ਹੁਕਮਾਂ ਨੂੰ ਨਹੀਂ ਮੰਨਿਆ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ, ਜਿਸ ਤਰ੍ਹਾਂ ਮੈਨੂੰ ਮੰਨਣਾ ਚਾਹੀਦਾ। ਮੈਂ ਘਰ ਵਿੱਚ ਚਾਹੇ ਆਪਣੇ ਕੋਲ ਕਈ ਵਾਰ ਚਰਚ ਨਹੀਂ ਜਾ ਹੁੰਦਾ, ਲੇਕਿਨ ਜੇ ਤੁਸੀਂ ਘਰੇ ਰਹਿੰਦੇ, ਘਰੇ ਬੈਠ ਕੇ ਪਰਮੇਸ਼ਵਰ ਦੇ ਨਾਲ ਸਮਾਂ ਬਤੀਤ ਕਰੋ, ਉਹਦੇ ਵਚਨਾਂ ਨੂੰ ਪੜ੍ਹੋ। ਪਰਮੇ ਪ੍ਰਭੂ ਦੇ ਦਾਸ ਨੇ ਸਾਨੂੰ ਕਈ ਵਾਰੀ ਕਿਹਾ ਕਿ ਨੀਤੀ ਵਚਨ ਨੀਤੀ ਵਚਨ ਦੇ ਵਿੱਚ ਹੈ ਨਾ ਪੂਰੇ ਮਹੀਨੇ ਦਾ ਲਿਖਿਆ ਹੁੰਦਾ ਕਿ ਤੁਸੀਂ ਕੀ ਕਰਨਾ, ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰਦਾ। ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ ਨਾ, ਪਰਮੇਸ਼ਵਰ ਦੇ ਨਾਲ ਆਪਾਂ ਗੱਲ ਕਰਦੇ ਹਾਂ, ਲੇਕਿਨ ਜਦੋਂ ਆਪਾਂ ਵਚਨ ਰਾਹੀਂ ਆਪਾਂ ਵਚਨ ਪੜ੍ਹਦੇ ਹਾਂ ਤਾਂ ਪਰਮੇਸ਼ਵਰ ਆਪਣੇ ਨਾਲ ਗੱਲ ਕਰਦਾ, ਤਾਂ ਤਾਂ ਆਪਣਾ ਜੀਵਨ ਬਦਲ ਹੁੰਦਾ, ਕਿਉਂਕਿ ਆਪਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ। ਇੱਕ ਪਿਤਾ ਆਪਣੇ ਬੱਚਿਆਂ ਨੂੰ ਜਿੱਦਾਂ ਹੈ ਨਾ ਪੂਰੀ ਤਰ੍ਹਾਂ ਗਾਈਡ ਕਰਦਾ। ਇੱਕ ਜਿੱਦਾਂ ਮਾਂ ਆਪਣੇ ਬੱਚੇ ਨੂੰ ਸਮਝਾਉਂਦੀ ਹੈ, ਉਸੇ ਤਰ੍ਹਾਂ ਇੱਕ ਪਿਤਾ ਇੱਕ ਵਚਨ ਰਾਹੀਂ ਆਪਾਂ ਨੂੰ ਸੁਧਾਰਦਾ ਹੈ। ਆਪਾਂ ਨੂੰ ਪਤਾ ਲੱਗਦਾ ਹੈ ਆਪਣੀ ਗਲਤੀ ਕਿੱਥੇ ਹੈ, ਕਿਉਂਕਿ ਕੋਈ ਇਨਸਾਨ ਆਪਾਂ ਨੂੰ ਸੁਧਾਰ ਨਹੀਂ ਸਕਦਾ ਲੇਕਿਨ ਸਿਵਾਏ ਉਸ ਤੋਂ। ਜਦੋਂ ਆਪਾਂ ਉਹਦੀ ਹਜ਼ੂਰੀ ਵਿੱਚ ਜਾਂਦੇ ਹਾਂ ਤਾਂ ਆਪਣਾ ਸੱਚਮੁੱਚ ਜੀਵਨ ਬਦਲ ਜਾਂਦਾ ਹੈ। ਤੇ ਜ਼ਰੂਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਿਹਾ ਕਰੋ, ਚਾਹੇ ਕਿਤੇ ਵੀ ਆ, ਪਰਮੇਸ਼ਵਰ ਦਾ ਡਰ ਭੈ ਮੰਨ, ਪਰਮੇਸ਼ਵਰ ਦੇ ਨਾਲ ਵਫਾਦਾਰ ਰਹੋ। ਇਸੇ ਕਰਕੇ ਪਰਮੇਸ਼ਵਰ ਦੇ ਨਾਲ, ਉਹਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿਓ, ਕਿਉਂਕਿ ਜਦੋਂ ਉਹਦੇ ਨਾਲ ਸਮਾਂ ਬਿਤਾਉਣਾ ਤੁਸੀਂ ਸ਼ੁਰੂ ਕਰ ਦੋਗੇ ਤਾਂ ਸੱਚਮੁੱਚ ਉਹ ਤੁਹਾਨੂੰ ਬਦਲ ਦੇਗਾ। ਤੁਹਾਡੀ ਜ਼ਿੰਦਗੀਆਂ ਬਦਲ ਤੁਹਾਡੀਆਂ ਸੱਚਮੁੱਚ ਜ਼ਿੰਦਗੀਆਂ ਬਦਲੀਆਂ ਜਾਣਗੀਆਂ ਪ੍ਰਭੂ ਯਿਸੂ ਦੇ ਨਾਮ ਵਿੱਚ। ਤੇ ਜਿੰਨਾ ਕੁ ਹੋ ਸਕੇ ਮੈਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇਹ ਦੱਸਿਆ ਹੈ ਕਿ ਸੱਚਮੁੱਚ ਆਪਾਂ ਨੂੰ ਪ੍ਰਭੂ ਯਿਸੂ ਤੋਂ ਕਦੇ ਵੀ ਪੱਲਾ ਨਹੀਂ ਛੱਡਣਾ ਚਾਹੀਦਾ, ਉਹਦੇ ਨਾਲ ਹਮੇਸ਼ਾ ਰਹਿਣਾ ਚਾਹੀਦਾ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਮੈਨੂੰ ਮੈਂ ਜ਼ੀਰੋ ਹਾਂ, ਮੈਨੂੰ ਕੁਛ ਆਉਂਦਾ ਤਾਂ ਨਹੀਂ, ਲੇਕਿਨ ਫਿਰ ਵੀ ਜੋ ਮੇਰੇ ਪ੍ਰਭੂ, ਮੈਂ ਚਾਹੁੰਦੀ ਹਾਂ ਕਿ ਪਰਮੇਸ਼ਵਰ ਦਾ ਮੈਂ ਅਗਰ ਵੀਡੀਓ ਬਣਾ ਰਹੀ ਹਾਂ ਤਾਂ ਮੈਂ ਪ੍ਰਭੂ ਯਿਸੂ ਦੇ ਲਈ ਬਣਾਵਾਂ, ਉਹਦੀ ਮਹਿਮਾ ਕਰਾਂ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਇਸ ਚੀਜ਼ ਦੇ ਲਈ, ਕਿਉਂਕਿ ਮੈਂ ਕਈ ਵਾਰ ਬੰਦਾ ਨਾ ਕਦੇ ਖੁੱਲ੍ਹ ਨਹੀਂ ਪਾਉਂਦਾ, ਨਹੀਂ ਦੱਸ ਪਾਉਂਦਾ। ਇੱਕ ਸੋਸ਼ਲ ਮੀਡੀਆ 'ਤੇ ਹੀ ਹੈ ਜਿਹੜਾ ਪਰਮੇਸ਼ਵਰ ਬਾਰੇ ਦੱਸੇ, ਕਿਉਂਕਿ ਇਹ ਸਮਾਂ ਇਹੋ ਜਿਹਾ ਹੈ ਕਿ ਜਿਹੜਾ ਸਾਨੂੰ ਸਾਰਿਆਂ ਨੂੰ ਦੱਸਣਾ ਚਾਹੀਦਾ ਹੈ। ਤੇ ਇਸ ਕਰਕੇ ਮੇਰਾ ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਮੈਨੂੰ ਇੰਨੀ ਹਿੰਮਤ ਦਿੱਤੀ ਤਾਂ ਜੋ ਕਿ ਮੈਂ ਤੁਹਾਡੇ ਅੱਗੇ ਇਸ ਚੀਜ਼ ਨੂੰ ਰੱਖਿਆ। ਤੇ ਧੰਨਵਾਦ ਪਰਮੇਸ਼ਵਰ ਦਾ। ਇਸ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ।